Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ BFUHS ਦੀ ਮੈਡੀਕਲ ਆਫਿਸਰ ਆਨਲਾਈਨ ਫਾਰਮ 2025 ਬਾਰੇ। BFUHS ਯਾਨੀ ਕਿ ਦਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ, ਇਸ ਵਿੱਚ ਇਹ ਵੈਕੰਸੀ ਆਊਟ ਹੋਈ ਆ, ਜਿਸ ਵਿੱਚ ਕੁੱਲ 1000 ਵੈਕੰਸੀਆਂ ਆਈਆਂ ਨੇ ਤੇ ਇਸ ਦੀ ਜੋ ਪੋਸਟ ਆ ਉਹ 25 ਅਪ੍ਰੈਲ 2025 ਨੂੰ ਲਾਂਚ ਹੋਈ ਆ। ਜੇਕਰ ਇਸ ਵਿੱਚ ਪੋਸਟ ਦੀ ਗੱਲ ਕਰੀਏ ਤਾਂ ਮੈਡੀਕਲ ਆਫਿਸਰ ਜਨਰਲ ਦੇ ਵਿੱਚ ਭਰਤੀ ਹੋਣੀ ਆ, ਜਿਸ ਵਿੱਚ ਦੀਆਂ 1000 ਪੋਸਟਾਂ ਨਿਕਲੀਆਂ ਨੇ। ਇਹ ਜੋ ਫਾਰਮ ਨੇ 25 ਅਪ੍ਰੈਲ 2025 ਤੋਂ ਸ਼ੁਰੂ ਹੋ ਕੇ 15/5/2025, ਯਾਨੀ ਕਿ 15 ਮਈ 2025 ਇਸ ਦੀ ਲਾਸਟ ਡੇਟ ਆ। ਏਜ ਦੀ ਗੱਲ ਕਰ ਲਈ ਤਾਂ ਘੱਟੋ ਘੱਟ 18 ਸਾਲ ਤੋਂ ਲੈ ਕੇ 37 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ, ਜਿਸ ਵਿੱਚ ਕਿ ਤੁਹਾਨੂੰ ਜੋ ਏਜ ਰਿਲੈਕਸੇਸ਼ਨ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਤੁਹਾਡੇ ਕੋਲ MBBS degree ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਵੱਲੋਂ ਜਾਂ ਫਿਰ ਕੋਈ ਵੀ ਡਿਗਰੀ ਨੈਸ਼ਨਲ ਮੈਡੀਕਲ ਕਮਿਸ਼ਨ ਵੱਲੋਂ ਜੋ ਹੈ ਹੋਣੀ ਜ਼ਰੂਰੀ ਹੈ, ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਇਸ ਤੋਂ ਬਿਨਾਂ ਅਗਰ ਫੀਸ ਦੀ ਗੱਲ ਕਰੀਏ ਤਾਂ ਸਾਰੀ ਕੈਟੇਗਰੀਜ਼ ਲਈ ਐਕਸੈਪਟ SC category ਲਈ 2360 ਰੁਪਏ, ਜਿਸ ਵਿੱਚ ਕਿ 2000 ਰੁਪਏ ਫੀਸ ਹੈ ਤੇ GST 360 ਦੀ ਆ। ਤੇ SC category ਲਈ 1180 ਰੁਪਏ ਫੀਸ ਹੈ, ਜਿਸ ਵਿੱਚ 1000 ਰੁਪਏ ਫੀਸ ਹੈ ਤੇ 180 ਰੁਪਏ GST ਆ। ਸੈਲਰੀ ਮੈਡੀਕਲ ਆਫਿਸਰ ਦੀ ਪੱਕੇ ਤੌਰ ਤੇ ਜੋ 53,100 ਰੁਪਇਆ ਜੋ ਸੈਲਰੀ ਹੋਣ ਵਾਲੀ ਆ। ਇਸ ਵਿੱਚ ਤੁਹਾਡੇ ਕੋਲ ਜਿਹਨਾਂ ਨੇ ਮੇਨ ਗੱਲ ਰੱਖੀ ਗਈ ਹੈ ਕਿ ਤੁਹਾਡਾ ਜੋ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਪੰਜਾਬ ਮੈਡੀਕਲ ਕੌਂਸਲ ਦੇ ਵਿੱਚ ਜਾਂ ਫਿਰ ਕਿਸੇ ਵੀ duly constituted medical council in India ਦੇ ਵਿੱਚ ਰਜਿਸਟ੍ਰੇਸ਼ਨ ਹੋਣੀ ਜ਼ਰੂਰੀ ਆ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ, ਤਾਂ ਕਿ ਜਿਨ੍ਹਾਂ ਕੋਲ ਵੀ ਕੁਆਲੀਫਿਕੇਸ਼ਨ ਹੈਗੀ ਆ ਜਾਂ ਜਿਹੜੇ ਵੀ ਇਸ ਦੀ ਕੋਲ ਐਲੀਜੀਬਿਲਿਟੀ ਨੂੰ ਫੁੱਲਫਿਲ ਕਰਦੇ ਨੇ, ਉਹ ਇਸ ਪੋਸਟ ਲਈ ਅਪਲਾਈ ਕਰ ਸਕਣ। ਨੀਚੇ ਆਫੀਸ਼ੀਅਲ ਵੈਬਸਾਈਟ ਮੈਂਸ਼ਨ ਕਰਤੀ ਹੈ, ਜਿਸ 'ਤੇ ਤੁਸੀਂ ਜਾ ਕੇ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਹੈ। ਘਰ ਬੈਠੇ ਤੁਸੀਂ ਆਪਣੀ ਪੋਸਟਾਂ ਨੂੰ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ। ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਜਾਂ WhatsApp ਕਰੋ। ਧੰਨਵਾਦ।